ਤੁਹਾਨੂੰ ਠੇਕਾ 10-10 ਲੱਖ ਮਿਲ ਜਾ ਕਰਨਾ, ਰੇਤ ਤੁਹਾਨੂੰ ਦੇਤੀ ਇਜਾਜ਼ਤ ਵੀ ਜਿਹਦੀ ਪੈਲੀ ਆ ਉਹਦੇ ਨਾਲ ਹੀ ਖੱਡ ਪਾਸ ਹੋਣੀ ਆ। ਤੁਹਾਂ ਠੇਕਾ ਛੱਡੋ, ਤੁਸੀਂ ਕਹਿਣਾ ਮੁਆਵਜ਼ਾ ਵੀ ਰਹਿਣ ਦਿਓ, ਕਈ ਇਹ ਕਹਿੰਦੇ ਮੁਆਵਜ਼ਾ ਰਹਿਣ ਦਿਓ, ਸਾਨੂੰ ਰੇਤ ਵੇਚ ਲੈਣ ਦਿਓ।
ਪਰ ਮੰਤਰੀ ਸਾਹਿਬ, ਜਦੋਂ ਅਸੀਂ ਟਰਾਲੀ ਸੜਕ ਤੇ ਚਲਾਉਂਦੇ ਆ, ਨਾਲ ਦੀ ਨਾਲ ਹੀ SHO Harike ਵਾਲਾ, ਮੱਲਾਂ ਵਾਲੇ ਵਾਲਾ ਵਲ ਕੇ ਥਾਣੇ ਲਾ ਦਿੰਦੇ ਆ।
ਉਹ ਇਹੋ ਹੀ ਟਰਾਂਸਪੋਰਟ ਅੱਗੇ ਇਸ ਤਰ੍ਹਾਂ ਹੀ ਪਿਛਲੀ ਸਰਕਾਰ ਤੇਰੇ ਬਾਦਲ ਵਰੇ ਇਸ ਤਰ੍ਹਾਂ ਹੀ ਟਰਾਲੀ ਫੜਦੇ ਸੀ, ਹੁਣ ਕਾਨੂੰਨ ਬਣਾਤਾ ਏ, ਐਰਕਾਂ ਕਾਨੂੰਨ ਬਣਾਤਾ ਏ, ਉਹ ਤੇਰੀ ਮਰਜ਼ੀ ਤੂੰ ਟਰਾਲੀ 'ਚ ਕੱਢਣੀ ਨਹੀਂ ਕੱਢਣੀ, ਕਾਨੂੰਨ ਬਣਾਤਾ ਆ, ਜਿਹਦੀ ਜ਼ਮੀਨ ਆ ਉਹਦੇ ਨਾਂ ਤੇ ਖੱਡ ਪਾਸ ਹੋਊਗੀ, ਕਾਨੂੰਨ ਬਣਾਤਾ ਏ।
ਦੱਸੋ ਜਾਈਏ ਕਿੱਧਰ? ਹੁਣ ਵੀ ਫੜਦੇ ਹੁਣ ਵੀ ਅਸੀਂ। ਸਰਕਾਰਾਂ ਮੰਤਰੀ ਸਾਹਿਬ ਸਾਰੀਆਂ ਸਾਂਝੀਆਂ, ਤੁਸੀਂ ਵੀ ਸਾਡੇ ਜੇ, ਤੁਸੀਂ ਵੀ ਸਾਡੇ ਜੇ। ਜਦੋਂ
ਸੋ ਬਿਲਕੁਲ
ਇਹ ਇੱਥੇ ਚੋਕਰ, ਇੱਕ ਮਿੰਟ ਗੱਲ ਤੇ ਸੁਣ, ਚੋਕਰ ਪੱਠੇ ਇੱਥੇ ਦਿੱਤਾ ਕਿ ਨਹੀਂ ਦਿੱਤਾ?
ਤੁਹਾਨੂੰ ਜੀ ਆਇਆਂ, ਤੁਸੀਂ ਆਉਂਦੇ ਜੇ, ਤੁਸੀਂ ਅੱਗੇ ਵੀ ਚੋਕਰ ਲੈ ਕੇ ਆਏ, ਤੁਸੀਂ ਜਿਹੜਾ ਚਾਰਾ ਲੈ ਕੇ ਆਏ, ਤੁਸੀਂ ਆਉਂਦੇ ਜੇ, ਬਿਲਕੁਲ ਆਉਂਦੇ ਜੀ। ਅੱਜ ਨਾ ਸਵੇਰ ਦੀ ਗੱਲ ਆ, ਉਹਦੀ ਪਿਛਲੀ ਨੋਜ ਆ ਨਾ ਜੀ, ਉਹ ਅਗਲੇ ਬੰਨੇ ਉਹਦਾ ਮੱਥਾ 60-70 ਫੁੱਟ ਬਹਿ ਗਿਆ ਆ। ਜੇ ਇਸ ਨੂੰ ਆ ਜੇ ਬੰਨ ਨੂੰ ਬਚਾਇਆ ਤੇ ਇਹਨਾਂ ਨੋਜਾਂ ਨੇ, ਉਹ ਮਗਰਲੀ ਨੋਚ ਨੇ ਤੇ ਇਸ ਨੋਚ ਨੇ ਬਚਾਇਆ।
ਬਿਲਕੁਲ, ਨੋਚਾਂ ਬਚਾਉਂਦੀਆਂ ਨੋਚਾਂ
ਇਹ ਦੋਵੇਂ ਨੋਚਾਂ ਨਾ ਹੁੰਦੀਆਂ ਤੇ ਇਸ ਵਾਰੀ 2023 ਵਾਲੇ ਹਾਲਾਤ ਹੋ ਜਾਣੇ ਸੀ, ਹਨਾ ਜੀ।
ਤੇ ਨੋਚਾਂ ਆਪਾਂ ਹੀ ਐਰਕਾਂ ਲਵਾਈਆਂ,
ਆਪਾਂ ਹੀ ਲਵਾਈਆਂ। ਇਹ 2013 ਦਾ ਪੱਥਰ ਮੰਤਰੀ ਸਾਹਿਬ 2013 ਦਾ ਪੱਥਰ ਮਨਜ਼ੂਰ ਹੋਇਆ, ਸਾਡੇ ਲੋਕਾਂ ਨੇ ਨਹੀਂ ਲੱਗਣ ਦਿੱਤਾ, ਸਾਡੀ ਗਲਤੀ, ਅਸੀਂ ਨਹੀਂ ਲੱਗਣ ਦਿੱਤਾ।
ਨੋਚਾਂ ਆਪੇ ਥੋੜਾ ਲੱਗੀਆਂ, ਨੋਚਾਂ ਆਪਾਂ ਹੀ ਲਵਾਈਆਂ। ਹਾਂ ਹਾਂ, ਬਿਲਕੁਲ ਬਿਲਕੁਲ,
2013 ਦਾ ਮਨਜ਼ੂਰ ਹੋਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਇੱਥੇ ਆਏ, ਉਦੋਂ ਮੈਂ ਮੰਗ ਪੱਤਰ ਦਿੱਤਾ, ਉਦੋਂ ਦਾ ਮਨਜ਼ੂਰ ਹੋਇਆ, ਇੱਥੇ ਮੌਕੇ ਤੇ ਕਰਕੇ ਗਏ। ਸਾਡੇ ਲੋਕਾਂ ਨੇ ਨਹੀਂ ਲੱਗਣ ਦਿੱਤਾ, ਸਾਡੇ 'ਚ ਜਿੱਥੇ ਗਲਤੀਆਂ ਨੇ।
ਲੋਕਾਂ ਨਹੀਂ ਲੱਗਣ ਦਿੱਤਾ।
ਬਾਕੀ ਹੁਣ ਗੱਲ ਆ ਵੀ
ਪਰ ਹੁਣ ਜਦੋਂ 23 ਚ ਪਾਣੀ ਆਇਆ ਉਹਦੇ ਬਾਅਦ ਆ ਮਨਜ਼ੂਰ ਕਰਾਇਆ ਆ, 23 ਤੋਂ ਬਾਅਦ ਸਾਰਾ ਪੱਥਰ ਲੱਗਾ ਆ, ਗਾਂਹ ਵੀ ਲੱਗਣਾ ਸ਼ੁਰੂ ਹੋਣਾ, 23 ਤੋਂ ਬਾਅਦ ਹੀ ਲੱਗਾ ਆ, ਜਦੋਂ ਪਾਣੀ ਆਇਆ ਉਹਦੇ ਬਾਅਦ ਹੀ ਲੱਗਾ ਸਾਰਾ ਪੱਥਰ।
23 ਤੋਂ ਬਾਅਦ ਲੱਗਾ, ਉਹਦੇ ਬਾਅਦ ਹੀ ਲੱਗਾ ਜੀ।
ਇਹਦੇ ਵਾਸਤੇ 50 ਕਰੋੜ ਰੁਪਈਆ ਪਾਸ ਕਰਾਇਆ। ਸੜਕ ਵੀ ਹੁਣ ਬੰਨ ਆ, ਇਹਨੂੰ 18 ਫੁੱਟ ਕਰਨ ਲੱਗੇ ਆ, ਹੋ ਗਈ ਸ਼ੁਰੂ ਨਾ ਬਾਨੀ।
ਹੋ ਗਈ ਬਿਲਕੁਲ ਜੀ।
ਆਪਾਂ ਮੰਤਰੀ ਸਾਹਿਬ ਆਏ, ਉਹਨਾਂ ਕੋਲ ਇਹਨਾਂ ਵੀਰਾਂ ਦੀ ਮਦਦ ਕਰਾਈਏ, ਮੁਆਵਜ਼ਾ ਲੈ ਕੇ ਦਈਏ, ਜਿੱਥੇ ਲੋੜ ਹੈ ਉਹਨਾਂ ਦੀ ਹੈਲਪ ਲਈਏ ਤੇ ਆਪਣੇ ਲੋਕਾਂ ਦਾ ਜਿਹੜਾ ਸਹਾਰਾ ਬਣੀਏ।
ਨਹੀਂ, ਬਿਲਕੁਲ ਮੁਆਵਜ਼ਾ ਜੀ। ਮੰਤਰੀ ਸਾਹਿਬ, ਬਹੁਤ ਵਧੀਆ ਗੱਲ ਹੈ ਤੁਸੀਂ ਇੱਥੇ ਪਹੁੰਚੇ ਹੋ।
ਮੰਤਰੀ ਸਾਹਿਬ ਬੇਨਤੀ ਹੈ,
ਆਖਰੀ ਸਵਾਲ ਕਰਾਂਗਾ ਮੰਤਰੀ ਸਾਹਿਬ ਜੀ।
ਬੇਨਤੀ ਸੁਣਿਓ, ਉਹਦੀ ਨੋਜ ਆ ਨਾ ਜੀ, ਉਹ 60-70 ਫੁੱਟ ਬਹਿ ਗਈ ਅਗਲੇ ਬੰਨਿਓ ਜੇ।
ਉਹ ਕਰਾ ਦਾਂਗੇ ਹੁਣ ਠੀਕ, ਉਹ ਤਾਂ ਪਾਣੀ ਤੋਂ ਬਾਅਦ ਹੀ ਠੀਕ ਹੋਊਗੀ ਹੁਣ।
ਹਾਂ, ਉਹ ਮੈਂ ਸਵੇਰ ਨਹੀਂ ਉਹਨੂੰ ਨਾ ਜੀ ਤੋੜਿਆਂ ਦੇ ਸਪਰ ਬਣਾ ਉਹਨੂੰ ਲਾ ਕੇ,
ਉਹ ਤੋਂ ਤੋੜੇ ਉੱਥੇ ਪੱਥਰਾਂ ਥਾਂ ਥੋੜਾ ਖਲੋਣਗੇ,
ਪੱਥਰ ਡਿੱਗ ਪਿਆ ਜੀ, ਉਹ ਮਿੱਟੀ ਨਹੀਂ ਰਹਿਣੀ।
ਉਹ ਤੇ ਪੱਥਰ ਹੀ ਲੱਗੂਗਾ ਉੱਥੇ, ਤੋੜੇ ਥੋੜਾ।
ਮੰਤਰੀ ਸਾਹਿਬ
ਇੱਥੇ ਪਾਣੀ ਦਾ ਵਹਾਅ ਬਹੁਤ ਤੇਜ਼, ਤੋੜੇ ਇੱਥੇ ਲੱਗ ਸਕਦੇ ਆ ਜਿੱਥੇ ਆਪਾਂ ਆ ਸੜਕ ਆ ਆਪਣੀ, ਜਿਹੜਾ ਪਿੱਛੇ ਆ ਨਾ ਜਿੱਥੋਂ ਦਾਰ ਖੁੱਲੇ ਆ, ਉੱਥੇ ਤੋੜੇ ਕਿੱਥੇ ਖਲੋਣਗੇ?
ਨਹੀਂ ਉੱਥੇ ਨਹੀਂ ਜੀ, ਆਹ ਜਿਹੜੀ ਨੋਜ ਆ ਨਾ, ਤੇ ਚੜ੍ਹਦੇ ਪਾਸੇ ਜਿਹੜਾ ਪੱਥਰ ਪਰਲੇ ਬੰਨੇ ਨੂੰ ਨਿਮ ਗਿਆ ਆ, ਉਸ ਜੇ ਹੁਣ ਤੋੜਿਆਂ ਦੇ ਲੱਗ ਜਾਣ ਨਾ ਬਣ ਕੇ ਕਰੇਟ ਬਣ ਕੇ ਨਾਲ ਲੱਗ ਜਾਣ, ਮਿੱਟੀ ਬਚ ਜੂਗੀ ਜੀ, ਨਹੀਂ ਤਾਂ ਉਹ ਜੇ ਮਿੱਟੀ 60-70 ਫੁੱਟ ਅਗਲੇ ਬੰਨੇ ਰੁੜ ਜਾਣੀ ਜੀ।
ਉਹ ਆਪਾਂ ਪੱਥਰ ਹੀ ਲਵਾ ਦਿੰਦੇ ਆ, ਪੱਥਰ ਲਵਾਉਂਦੇ ਆ, ਪੱਥਰ ਹੀ ਖਲੋਣਾ ਵਾ। ਚਲੋ ਐਵੇਂ ਕਰ ਦਿੰਦੇ, ਐਵੇਂ ਕਰ ਦਿੰਦੇ, ਐਵੇਂ ਕਰ ਦਿੰਦੇ ਸਰਪੰਚ ਜੀ, ਐਵੇਂ ਕਰ ਦਿੰਦੇ, ਐਵੇਂ ਕਰ ਦਿੰਦੇ,
ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਜਈ ਸਾਹਿਬ ਨੂੰ ਸਵੇਰੇ ਫੋਨ ਲਾਇਆ ਸੀ, ਇੱਕ ਜਈ ਸਾਹਿਬ ਕਹਿੰਦੇ ਵੀ ਸਾਡੀ ਤਾਂ ਡਿਊਟੀ ਮੰਤਰੀ ਸਾਹਿਬ ਨਾਲ ਲੱਗੀ, ਉਹ ਤੁਹਾਡੇ ਨਾਲ ਆ। ਫਿਰ ਉਹਨਾਂ ਮੈਨੂੰ ਦੂਜੇ ਦਾ ਨੰਬਰ ਦਿੱਤਾ, ਮੈਂ ਦੂਜੇ ਜਈ ਸਾਹਿਬ ਨੂੰ ਲਾਇਆ, ਉਹ ਕਹਿੰਦੇ ਵੀ ਉਹਨੇ ਸਵੇਰੇ 11 ਵਜੇ ਦੀ ਗੱਲ ਆ, ਪਰ ਉਹ ਹਜੇ ਤੱਕ ਨਹੀਂ ਜੇ ਪਹੁੰਚੇ। ਅਸੀਂ 1000 ਕੁ ਤੋੜਾ ਮੰਗਾ ਕੇ ਰੱਖਿਆ, ਅਸੀਂ ਕਿਹਾ ਚਲੋ ਜਈ ਸਾਹਿਬ ਸਾਡੀ ਨਾਲ ਮਦਦ ਪ੍ਰਸ਼ਾਸਨ ਕਰ ਦਿਓ ਥੋੜ੍ਹੀ ਜੀ, ਤੇ ਅਸੀਂ
ਨਹੀਂ ਲਵਾ ਦਿੰਦੇ, ਲਵਾ ਦਿੰਦੇ, ਲਵਾ ਦਿੰਦੇ,
ਇਹ
ਬਹੁਤ
ਲਵਾ ਦਿੰਦੇ,
ਵਧੀਆ ਗੱਲ
ਬਹੁਤ ਧੰਨਵਾਦ
ਲਵਾ ਦਿੰਦੇ।
ਤੁਸੀਂ ਪਹੁੰਚੇ ਹੋ, ਪਰ ਤੁਹਾਡੇ ਥੱਲੇ ਜਿਹੜੇ ਬੰਦੇ ਕੰਮ ਕਰ ਰਹੇ ਨੇ ਉਹਨਾਂ ਵੀ ਮੈਨੂੰ ਲੱਗਦਾ ਥੋੜੀ ਨਕੇਲ ਕੱਸੋ ਕਿ ਉਹ ਇੱਕ ਵਾਰ 'ਚ ਆ ਜਾਇਆ ਕਰਨ ਜੀ।
ਨਹੀਂ ਕਰਦੇ ਪਏ ਕੰਮ। ਵੇਖੋ ਜੀ, ਜਿੰਨਾ ਕੰਮ ਪ੍ਰਸ਼ਾਸਨ ਕਰਦਾ ਪਿਆ ਨਾ, ਸਾਡੇ DC ਸਾਹਿਬ, SSP, ਸਾਡੇ ਸਾਰੇ ਹੀ ਪਟਵਾਰੀ ਤੋਂ ਲੈ ਕੇ ਕਾਨੂੰਗੋ ਤੱਕ ਸਾਰੇ ਹੀ ਅਫਸਰ ਇੱਥੇ ਲੱਗੇ ਆ। ਪਾਣੀ ਹੁਣ ਬੇਸਤਾ ਵਾ, ਥਾਂ ਥਾਂ ਤੋਂ ਆਪਾਂ ਵੇਖਣ ਦੇ ਆ, ਲੋਕਾਂ ਨੂੰ ਘਰਾਂ ਚੋਂ ਕੱਢਣ ਦੇ ਆ। ਹੁਣ ਇੱਕ ਇਕੱਲੇ ਬੰਦੇ ਦੇ ਵੱਸ ਦੀ ਗੱਲ ਤੇ ਹੈਗੀ ਨਹੀਂ ਗੀ, ਇਹ ਤੇ ਸਾਰਿਆਂ ਸੇਵਾ ਕਰਨੀ। ਮੈਂ ਤੇ ਅੱਗੇ ਕਿਹਾ ਵੀ ਤੁਸੀਂ ਵੀ ਕਰੋ, ਅਸੀਂ ਵੀ ਕਰੀਏ, ਸਗੋਂ ਸਵਾਲਾਂ ਜਵਾਬਾਂ ਇਹਨਾਂ ਬਹੁਤ ਤਗੜੇ ਹੋ ਕੇ ਸੇਵਾ ਕਰੋ ਸਗੋਂ।
ਮੰਤਰੀ ਸਾਹਿਬ।
ਕੰਮ ਆਪਣਾ ਸਾਰਿਆਂ ਦਾ।
ਬੇਨਤੀ ਇਹ ਆ ਵੀ ਇੱਕ ਸਾਡੇ ਲੋਕਾਂ ਦੀ ਇਹ ਆਵਾਜ਼ ਆ ਵੀ ਜਿਵੇਂ ਤਾਰੋਂ ਬੰਨੇ ਅਗਲੇ ਬੰਨੇ ਲੋਕਾਂ ਦਾ ਠੇਕਾ ਵੱਝਾ ਨਾ ਜੀ, ਉਵੇਂ ਇਹਨਾਂ ਪੈਲੀਆਂ ਦਾ ਠੇਕਾ ਸਰਕਾਰ ਪੱਕਾ ਬੰਨ੍ਹਦੇ, 25,000 ਬੰਨ੍ਹਦੇ, 30,000 ਬੰਨ੍ਹਦੇ।
25,000 ਨਹੀਂ, ਤੁਹਾਨੂੰ ਠੇਕਾ 10-10 ਲੱਖ ਮਿਲ ਜਾ ਕਰਨਾ। ਰੇਤ ਤੁਹਾਨੂੰ ਦੇਤੀ ਇਜਾਜ਼ਤ ਵੀ ਜਿਹਦੀ ਪੈਲੀ ਆ ਉਹਦੇ ਨਾਲ ਹੀ ਖੱਡ ਪਾਸ ਹੋਣੀ ਆ। ਤੁਹਾਂ ਠੇਕਾ ਛੱਡੋ, ਤੁਸੀਂ ਕਹਿਣਾ ਮੁਆਵਜ਼ਾ ਵੀ ਰਹਿਣ ਦਿਓ। ਕਈ ਇਹ ਕਹਿੰਦੇ ਮੁਆਵਜ਼ਾ ਰਹਿਣ ਦਿਓ, ਸਾਨੂੰ ਰੇਤ ਵੇਚ ਲੈਣ ਦਿਓ।
ਪਰ ਮੰਤਰੀ ਸਾਹਿਬ, ਜਦੋਂ ਅਸੀਂ ਟਰਾਲੀ ਸੜਕ ਤੇ ਚਲਾਉਂਦੇ ਆ, ਨਾਲ ਦੀ ਨਾਲ ਹੀ ਐਸਐਚਓ ਹਰੀਕਿਆਂ ਵਾਲਾ, ਮੱਲਾਂ ਵਾਲੇ ਵਾਲਾ
ਸਾਡਾ ਵੀ ਨਾ ਉਹ ਪੁੱਤ ਅੱਗੇ
ਕੋਈ ਨਹੀਂ, ਇਹੋ ਹੀ ਆ
ਵਲ ਕੇ
ਇਸ
ਟਰਾਂਸਪੋਰਟ ਮੰਤਰੀ ਇਹੀ ਨੇ।
ਥਾਣੇ ਲਾ ਦਿੰਦੇ ਆ।
ਤਰ੍ਹਾਂ ਹੀ ਪਿਛਲੀ ਸਰਕਾਰ ਤੇਰੇ ਬਾਦਲ ਵਰੇ ਇਸ ਤਰ੍ਹਾਂ ਹੀ ਟਰਾਲੀ ਫੜਦੇ ਸੀ, ਹੁਣ ਕਾਨੂੰਨ ਬਣਾਤਾ ਏ, ਐਰਕਾਂ ਕਾਨੂੰਨ ਬਣਾਤਾ ਏ।
ਦੱਸੋ ਜਾਈਏ ਕਿੱਧਰ? ਹੁਣ ਵੀ ਫੜਦੇ, ਹੁਣ ਵੀ ਅਸੀਂ
ਉਹ ਤੇਰੀ ਮਰਜ਼ੀ ਤੂੰ ਟਰਾਲੀ 'ਚ ਕੱਢਣੀ ਨਹੀਂ ਕੱਢਣੀ। ਕਾਨੂੰਨ ਬਣਾਤਾ ਆ, ਜਿਹਦੀ ਜ਼ਮੀਨ ਆ ਉਹਦੇ ਨਾਂ ਤੇ ਖੱਡ ਪਾਸ ਹੋਊਗੀ, ਕਾਨੂੰਨ ਬਣਾਤਾ ਏ।
ਸਰਕਾਰਾਂ।